ਵਕਤ ਬੀਤਿਆਂ ਕੁਝ ਨਹੀਂ ਬਣਦਾ, ਵੇਖ ਲਿਆ ਅਜ਼ਮਾ ਕੇ। ਕਿ ਵਕਤ ਬੀਤਿਆਂ ਕੁਝ ਨਹੀਂ ਬਣਦਾ, ਵੇਖ ਲਿਆ ਅਜ਼ਮਾ ਕੇ। ਚੱਲ ਮਣਾ ਮੈਂ ਫੇਰ ਸੀ ਉੱਠਿਆ, ਬਹਿ ਗਿਆ ਠੋਕਰ ਖਾ ਕੇ। ਪਰ ਜਿੰਨੀ ਵਾਰੀ ਠੋਕਰ ਖਾਧੀ, ਹਟਿਆ ਮੈਂ ਕੁਝ ਪਾ ਕੇ। ਜੇ ਕੁਝ ਪਾਉਣਾ ਏ ਵੇਖ ਲਈਂ ਠੋਕਰਾਂ ਖਾ ਕੇ, ਜੇ ਕੁਝ ਪਾਉਣਾ ਏ ਵੇਖ ਲਈਂ ਠੋਕਰਾਂ ਖਾ ਕੇ। ਇਸੇ ਤਰ੍ਹਾਂ ਹਰ ਇੱਕ ਦੀ ਜ਼ਿੰਦਗੀ ਵਿੱਚ ਕੋਈ ਨਾ ਕੋਈ ਉਤਰਾਅ ਚੜ੍ਹਾਅ ਆਉਂਦਾ ਰਹਿੰਦਾ ਹੈ ਦੋਸਤੋ। ਸੋ ਇਸੇ ਤਰ੍ਹਾਂ ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਇੱਕ ਮੁੰਡੇ ਦੀ ਕਹਾਣੀ ਜੋ ਕਿ ਉਸ ਦੇ ਮੂੰਹੋਂ ਸੁਣਾਂਗੇ ਉਸ ਦੀ ਦਾਸਤਾਨ ਵੀ ਉਸ ਦੀ ਜ਼ਿੰਦਗੀ ਵਿੱਚ ਕੀ ਉਤਰਾਅ ਚੜ੍ਹਾਅ ਆਏ। ਸੋ ਆਪਾਂ ਬਾਈ ਨਾਲ ਗੱਲ ਕਰਦੇ ਹਾਂ ਉਹਨਾਂ ਦੀ ਜ਼ਿੰਦਗੀ ਬਾਰੇ। ਤੇ ਇਹ ਬਾਈ ਦਾ ਘਰ ਆ ਤੇ ਤੁਸੀਂ ਦੇਖ ਸਕਦੇ ਹੋ ਕਿ ਬਾਈ ਦੇ ਘਰ ਦੇ ਹਾਲਾਤ ਵੀ ਵੇਖ ਸਕਦੇ ਹੋ। ਤੇ ਸਤਿ ਸ੍ਰੀ ਅਕਾਲ ਬਾਈ ਜੀ। ਸਤਿ ਸ੍ਰੀ ਅਕਾਲ ਅੰਕਲ ਜੀ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਬਾਈ ਦਾ ਪੂਰਾ ਕਮਰਾ ਵੀ ਕਿੱਦਾਂ ਵੀ ਤੁਸੀਂ ਦੇਖ ਸਕਦੇ ਹੋ ਬਾਕੀ।
ਗੱਲ ਸੁਣ ਲੈ ਵੇ ਦਿਲਦਾਰਾ।
ਹਾਂਜੀ ਬਾਈ ਜੀ, ਦੱਸੋ ਜੀ ਆਪਣੀ ਗਾਇਕੀ ਬਾਰੇ ਕੁਛ ਵੀ, ਮਤਲਬ ਕਿ ਆਪਦੀ ਜ਼ਿੰਦਗੀ ਬਾਰੇ ਤੇ ਦਰਸ਼ਕਾਂ ਨੂੰ ਕੁਛ।
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮੈਂ ਇਹੀ ਕਹਿਣਾ ਚਾਹੁੰਦਾ ਜੀ ਕਿ ਮੈਨੂੰ ਸ਼ੁਰੂ ਤੋਂ ਬਹੁਤ ਜ਼ਿਆਦਾ ਸ਼ੌਂਕ ਆ ਜੀ ਗਾਣੇ ਗਾਉਣ ਦਾ ਅਤੇ ਗੀਤ ਲਿਖਣ ਦਾ ਜੀ। ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਘਟਨਾਵਾਂ ਆਈਆਂ, ਮੁਸ਼ਕਲਾਂ ਆਈਆਂ ਜੀ, ਅਤੇ ਇਸੇ ਤਰ੍ਹਾਂ ਹੀ ਬਸ ਸਾਡਾ ਸੰਘਰਸ਼ ਚੱਲਦਾ ਰਿਹਾ। ਅਤੇ ਜੋ ਮੇਰੇ ਮਤਲਬ ਗੀਤ ਲਿਖੇ ਆ, ਬਹੁਤ ਗੀਤ ਲਿਖੇ ਪਏ ਨੇ। ਦੋ ਗੀਤ ਆਏ ਵੀ ਆ ਜੋ ਕਿ ਬਾਈ ਬਲਜੀਤ ਚੁੱਪ ਕੀਤੀ ਸਿੰਗਰ ਨੇ, ਉਹਨਾਂ ਨੇ ਦੋ ਗੀਤ ਕੀਤੇ ਆ, ਝਾਂਜਰ ਅਤੇ ਸ਼ਰਾਰਾ ਸੌਂਗ। ਅਤੇ ਇਸੇ ਤਰ੍ਹਾਂ ਹੋਰ ਵੀ ਲਿਖੇ ਪਏ ਨੇ।
ਜੀ ਬਾਈ ਜੀ, ਤੁਸੀਂ ਸੁਣਾਓ ਦਰਸ਼ਕਾਂ ਨੂੰ ਕੋਈ ਆਪਦਾ ਵਧੀਆ Song ਕੋਈ ਲਿਖਿਆ ਵਾ। ਲਓ ਜੀ।
ਹਾਂਜੀ, ਮੈਂ ਗਾਣਾ ਲਿਖਿਆ ਸੀ ਨਸ਼ਿਆਂ 'ਤੇ, ਜੋ ਕਿ ਆਪਣੇ ਪੰਜਾਬ ਵਿੱਚ ਬਹੁਤ ਹੀ ਜ਼ਿਆਦਾ ਨਸ਼ਾ ਚੱਲ ਰਿਹਾ। ਇਸ ਟੌਪਿਕ 'ਤੇ ਗਾਣਾ ਜੀ, ਇਹ ਸੁਣੋ। ਉਹ ਲੱਗ ਗਈ ਨਜ਼ਰ ਏ ਪੰਜਾਬ ਨੂੰ, ਉਹ ਗੈਰਾਂ ਦੀਆਂ ਨਜ਼ਰਾਂ ਨੇ ਖਾ ਲਿਆ। ਉਹ ਨਸ਼ੇ ਵਿੱਚ ਧੁੰਦ ਰਹਿੰਦੇ ਅੱਜ ਦੇ ਜਵਾਨ, ਜਿੰਨਾ ਲਿਖਿਆ ਸੀ ਓਨਾ ਗਾ ਲਿਆ। ਓਏ ਬਹੁਤੇ ਗਏ ਬਹੁਤਿਆਂ ਨੇ ਜਾਣਾ, ਬਹੁਤੇ ਗਏ ਬਹੁਤਿਆਂ ਨੇ ਜਾਣਾ, ਕਈਆਂ ਨੇ ਆਈ ਆਪ ਮਰਨਾ। ਉਹ ਚਿੱਟੇ ਨਾਲ ਨਾ ਜੀ ਕਰਿਓ ਕਲਾਮ, ਇਹਨੇ ਤਾਂ ਸਾਨੂੰ ਨੰਗ ਕਰਨਾ। ਉਹ ਚਿੱਟੇ ਨਾਲ ਨਾ ਜੀ ਕਰਿਓ ਕਲਾਮ, ਇਹਨੇ ਤਾਂ ਸਾਨੂੰ ਨੰਗ ਕਰਨਾ। ਜਵਾਨੀ ਵੇਖੋ ਨਸ਼ਿਆਂ 'ਚ ਸਾਡੀ, ਸਾਡੇ ਵੇਖਦਾ ਵੀ ਕੋਈ ਨਹੀਂ ਭਵਿੱਖ ਨੂੰ। ਓਏ ਹਾਈ ਡੋਜ਼ ਰੱਖਦੇ ਆ ਟੀਕਿਆਂ ਦੇ ਵਿੱਚ ਚਿੱਟਾ, ਵੇਖ ਕੀ ਕੀ ਹੁੰਦਾ ਸਾਡੇ ਚਿੱਤ ਨੂੰ। ਉਹ ਕਰਿਓ ਅਪੀਲ ਸਰਕਾਰ ਨੂੰ ਜੀ ਲਾ ਕੇ, ਕਰਿਓ ਅਪੀਲ ਸਰਕਾਰ ਨੂੰ ਜੀ ਲਾ ਕੇ ਇੱਕ ਵਾਰ ਧਰਨਾ। ਉਹ ਚਿੱਟੇ ਨਾਲ ਨਾ ਜੀ ਕਰਿਓ ਕਲਾਮ, ਇਹਨੇ ਤਾਂ ਸਾਨੂੰ ਨੰਗ ਕਰਨਾ। ਉਹ ਚਿੱਟੇ ਨਾਲ ਨਾ ਜੀ ਕਰਿਓ ਕਲਾਮ, ਇਹਨੇ ਤਾਂ ਸਾਨੂੰ ਨੰਗ ਕਰਨਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਇਹਦੇ ਬਾਰੇ?
ਇਹਦੇ ਬਾਰੇ ਜੀ ਬਹੁਤ ਹੀ ਮਿਹਨਤ ਕੀਤੀ ਹੈ। ਜਦੋਂ ਸਾਡੇ 'ਤੇ ਵਕਤ ਆ ਗਿਆ, ਇਹਨੇ ਰੋਟੀ ਪਕਾ ਕੇ ਸਕੂਲ ਜਾਣਾ, ਅਸੀਂ ਆਪਦਾ ਕੰਮ 'ਤੇ ਜਾ ਵੜਨਾ। ਇਹਨੇ ਜੋ ਵੀ ਕੰਮ ਕੀਤਾ, ਬਹੁਤ ਹੀ ਵਧੀਆ ਕੀਤਾ। ਅੱਜ ਇਹ ਗੀਤ ਆਪਦੇ ਲਿਖ ਕੇ ਆਪ ਗਾਉਂਦਾ ਕਿ ਇਹਨੂੰ ਵੱਧ ਤੋਂ ਵੱਧ ਮੇਰੇ ਸਰੋਤੇ, ਮੇਰੇ ਭਰਾ, ਮੇਰੀਆਂ ਭੈਣਾਂ ਇਹਨੂੰ ਵੱਧ ਤੋਂ ਵੱਧ ਪਿਆਰ ਦਿਓ।
ਤੋ ਬਾਈ ਨੇ ਸੁਣਾਇਆ ਬਹੁਤ ਹੀ ਸੋਹਣਾ ਗਾਣਾ ਤੇ ਨਸ਼ਿਆਂ ਦੇ ਵਿਰੁੱਧ ਗਾਣਾ ਗਾ। ਤੇ ਬਾਈ ਤੋਂ ਇੱਕ ਹੋਰ ਖੂਬਸੂਰਤ ਗਾਣਾ ਸੁਣਦੇ ਹਾਂ ਤੇ ਚਲੋ ਬਾਈ ਜੀ।
ਕਾਹਦਾ ਇਸ਼ਕ ਤੇਰੇ ਨਾਲ ਕੀਤਾ ਵੇ, ਮੈਂ ਰੋ ਰੋ ਕਮਲੀ ਹੋਈ ਆਂ। ਵੇ ਕਿੱਥੇ ਸੋਨੇ ਵਾਂਗ ਤੂੰ ਰੱਖਦਾ ਸੀ, ਅੱਜ ਕੱਚ ਦੇ ਵਾਂਗ ਪਰੋਈ ਆਂ। ਕਾਹਦਾ ਇਸ਼ਕ ਤੇਰੇ ਨਾਲ ਕੀਤਾ ਵੇ, ਮੈਂ ਰੋ ਰੋ ਕਮਲੀ ਹੋਈ ਆਂ। ਵੇ ਕਿੱਥੇ ਸੋਨੇ ਵਾਂਗ ਤੂੰ ਰੱਖਦਾ ਸੀ, ਅੱਜ ਕੱਚ ਦੇ ਵਾਂਗ ਪਰੋਈ ਆਂ। ਕਿਉਂ ਕਰ ਗਿਆ ਇੰਜ ਤੂੰ ਨਾਲ ਮੇਰੇ, ਕਿਉਂ ਕਰ ਗਿਆ ਇੰਜ ਤੂੰ ਨਾਲ ਮੇਰੇ, ਕਦੇ ਸੋਚਿਆ ਨਹੀਂ ਸੀ ਯਾਰਾ ਵੇ। ਹੁਣ ਕਿੰਨਾ ਮਾੜਾ ਹੋ ਗਿਆ ਤੂੰ, ਗੱਲ ਸੁਣ ਲੈ ਵੇ ਦਿਲਦਾਰਾ ਵੇ। ਹੁਣ ਕਿੰਨਾ ਮਾੜਾ ਹੋ ਗਿਆ ਤੂੰ, ਗੱਲ ਸੁਣ ਲੈ ਵੇ ਦਿਲਦਾਰਾ ਵੇ।
ਉਹ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਮਿਲਦੇ ਆ ਜੀ ਨੈਕਸਟ ਵੀਡੀਓ ਵਿੱਚ। ਧੰਨਵਾਦ ਜੀ।